ਜਿਹੜੀ ਰਿਕਵਰੀ ਕੀਤੀ ਗਈ ਹੁਣ ਇਸ ਜਗ੍ਹਾ ਦੇ ਉੱਤੇ ਕਿੰਨੀ ਹੈਰੋਇਨ ਬਰਾਮਦ ਹੋਈ ਸੀ?
2 ਕਿਲੋ ਜੀ, 2 ਕਿਲੋ
ਪੁਲਿਸ ਪੂਰੇ ਆਸ-ਪਾਸ ਸਰਚ ਕਰਦੀ ਪਈ ਹੈ ਤਾਂ ਜੋ ਪਤਾ ਲੱਗ ਸਕੇ ਕਿ ਆਖਿਰਕਾਰ ਇਹ ਜਿਹੜੇ ਸ਼ਖਸ ਵੱਲੋਂ ਇੱਥੇ ਲਿਆਂਦਾ ਗਿਆ ਸੀ, ਇਸ ਜਗ੍ਹਾ ਦੇ ਉੱਤੇ ਹੈਰੋਇਨ ਰੱਖੀ ਗਈ ਸੀ, ਕਿ ਇਹਦੇ ਹੋਰ ਵੀ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਨੇ। ਅੰਮ੍ਰਿਤਪਾਲ ਅਮਰੀ ਨੂੰ ਬੀਤੀ ਰਾਤ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ।
ਤੇ ਗੋਲੀ ਲੱਗੀ ਹੋਈ ਆ, ਪਰ ਹੁਣ ਸਾਰਾ ਹਸਪੀਟਲ 'ਚ ਜਾ ਕੇ ਦੇਖਾਂਗੇ ਜੀ ਅਸੀਂ। ਇੱਕ ਸਾਡਾ ਹੋਰ ਪੁਲਿਸ ਆਫੀਸਰ ਸੀ, ਉਹਦਾ ਬਚਾਅ ਹੋ ਗਿਆ। ਉਹਦੀ ਪੱਗ ਦੇ ਅੱਗਿਓਂ ਗੋਲੀ ਵੱਜ ਕੇ ਪਿੱਛੋਂ ਕ੍ਰਾਸ ਕੀਤੀ ਹੈ, ਪਰ ਲੱਕਲੀ ਬਚਾਅ ਹੋ ਗਿਆ ਜੀ।
ਹੋਰ ਸਾਥੀ ਵੀ ਹੁਣ ਜਲਦੀ।
ਹਾਂਜੀ, ਬਿਲਕੁਲ, ਅਸੀਂ ਲੱਗੇ ਹਾਂ ਜੀ, ਹੋਰ ਵੀ ਅਰੈਸਟ ਕਰਾਂਗੇ।
ਸਰ, ਇਹ ਅੰਮ੍ਰਿਤਪਾਲ ਅਮਰੀ ਜਿਹੜਾ ਸੀ, ਇਹ ਪਹਿਲਾਂ ਬੀਤੀ ਰਾਤ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਕਿੰਨੀ ਹੈਰੋਇਨ ਇਹਦੇ ਕੋਲ ਬਰਾਮਦ ਕੀਤੀ?
ਹਾਂਜੀ, ਮੈਂ ਹਲੇ ਸਾਰਾ ਹਲੇ ਦੇਖੋ, ਸਾਰਾ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਕਿੰਨੇ ਕੀ ਸਰ ਪਲੀਜ਼?
ਮੈਂ ਹਲੇ ਤੁਹਾਨੂੰ ਹੋਰ ਕੁਝ ਨਹੀਂ ਦੱਸੂੰਗਾ ਜੀ।
ਹਾਂ,
ਇਹ ਹਲੇ ਅਸੀਂ ਬੜਾ ਇਨੀਸ਼ੀਅਲ ਸਟੇਜ ਤੇ ਹੈਗੇ, ਤਾਂ ਆਹ ਚੀਜ਼ ਹੈ।
ਜੀ।
Thank you ਜੀ।
ਅੱਛਾ, ਜਿਹੜੀ ਰਿਕਵਰੀ ਸਰ, ਲਾਸਟ ਵਾਲਾ ਹੈ, ਜਿਹੜੀ ਰਿਕਵਰੀ ਕੀਤੀ ਗਈ ਹੁਣ ਇਸ ਜਗ੍ਹਾ ਦੇ ਉੱਤੇ ਕਿੰਨੀ ਹੈਰੋਇਨ ਬਰਾਮਦ ਹੋਈ ਸੀ, ਤਾਂ ਨਾਲ ਪਿਸਟੋਲ ਕਿਹੜੀ ਸੀ ਇਹਦੇ ਕੋਲ?
2 ਕਿਲੋ ਜੀ, 2 ਕਿਲੋ, 2 ਕਿਲੋ।
ਦੇਸੀ ਕੱਟਾ
ਪਿਸਟਲ ਨਹੀਂ ਜੀ, ਨਹੀਂ, ਪਿਸਟਲ 9 mm ਇੰਪੋਰਟਡ ਪਿਸਟਲ ਹੈ ਜੀ।
ਹਾਂ, ਤਾਂ ਉਹਦੇ ਵਿੱਚ ਇੱਕ ਜਣਾ ਤਾਂ ਬਿਲਕੁਲ ਪੁਲਿਸ ਜਿਹੜੇ ਅਧਿਕਾਰੀ ਨੇ, ਜਿਨ੍ਹਾਂ ਐਸਐਸਪੀ ਸਾਹਿਬ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਅਗਲੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ, ਪਰ ਫਿਲਹਾਲ ਦੀ ਘੜੀ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਪੁਲਿਸ ਪੂਰੇ ਆਸ-ਪਾਸ ਸਰਚ ਕਰਦੀ ਪਈ ਹੈ ਤਾਂ ਜੋ ਪਤਾ ਲੱਗ ਸਕੇ ਕਿ ਆਖਿਰਕਾਰ ਇਹ ਜਿਹੜੇ ਸ਼ਖਸ ਵੱਲੋਂ ਇੱਥੇ ਲਿਆਂਦਾ ਗਿਆ ਸੀ, ਇਸ ਜਗ੍ਹਾ ਦੇ ਉੱਤੇ ਹੈਰੋਇਨ ਰੱਖੀ ਗਈ ਸੀ, ਕਿ ਇਹਦੇ ਹੋਰ ਵੀ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਕਿ ਇਹ ਹੋਰ ਵੀ ਲੋਕ ਇਸ ਜਗ੍ਹਾ ਤੇ ਹੋਣਗੇ ਜਿਹੜੇ ਇਹਦੇ ਨਾਲ ਇੱਥੇ ਇੱਥੋਂ ਦੀ ਜਿਹੜੀ ਜਗ੍ਹਾ ਤੇ ਹੈਰੋਇਨ ਰੱਖੀ ਆ ਉਹਨੂੰ ਸਾਂਭਦੇ ਹੋਣਗੇ ਜਾਂ ਫਿਰ ਕੋਈ ਵੀ ਕੁਝ ਕਰਦੇ ਹੋਣਗੇ। ਇਹਦੇ ਵੱਲੋਂ ਪੂਰੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕਰਨ ਦੀ ਜਿਹੜੀ ਗੱਲ ਜ਼ਰੂਰ ਕੀਤੀ ਜਾ ਰਹੀ, ਪਰ ਫਿਲਹਾਲ ਦੀ ਘੜੀ ਅਸੀਂ ਇਹ ਕਹਿ ਸਕਦੇ ਹਾਂ ਕਿ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਤਾਂ ਜਾਂਚ ਦੇ ਵਿੱਚ ਸਾਹਮਣੇ ਕੀ ਆਉਂਦਾ ਹੈ ਇਹ ਦੇਖਣ ਵਾਲੀ ਗੱਲ ਜ਼ਰੂਰ ਹੋਏਗੀ। ਤੁਹਾਨੂੰ ਇੱਕ ਵਾਰ ਫਿਰ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਅੰਮ੍ਰਿਤਪਾਲ ਅਮਰੀ ਨੂੰ ਜਿਸ ਤਰ੍ਹਾਂ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਅੰਮ੍ਰਿਤਪਾਲ ਅਮਰੀ ਨੂੰ ਬੀਤੀ ਰਾਤ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਉਹਦੇ ਕੋਲੋਂ ਕੁਝ ਰਿਕਵਰੀ ਕਰਨ ਵਾਸਤੇ ਜਿੱਦਾਂ ਹੀ ਉਹਦੀ ਨਿਸ਼ਾਨਦੇਹੀ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਪੁਲਿਸ ਪਹੁੰਚਦੀ ਹੈ, ਪੁਲਿਸ ਦੀ ਟੀਮ ਜਿਹੜੀ ਹੈ ਪਹੁੰਚਦੀ ਹੈ, ਤਾਂ ਜਿੱਦਾਂ ਹੀ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਜਾਂਦਾ, ਉਹ ਆਪਣੇ ਟਿਕਾਣੇ ਤੇ ਲੈ ਕੇ ਜਾਂਦਾ। ਅੰਮ੍ਰਿਤਪਾਲ ਅਮਰੀ ਆਪਣੇ ਟਿਕਾਣੇ ਦੇ ਉੱਤੇ ਲੈ ਕੇ ਜਾਂਦਾ। ਜਿੱਦਾਂ ਹੀ ਟਿਕਾਣੇ ਤੇ ਲੈ ਕੇ ਪਹੁੰਚਦਾ, ਉੱਥੇ 2 ਕਿਲੋ ਹੈਰੋਇਨ ਅਤੇ ਇੱਕ ਇੰਪੋਰਟਡ ਪਿਸਟਲ ਜਿਹੜੀ ਹੈ ਬਰਾਮਦ ਕੀਤੀ ਜਾਂਦੀ ਹੈ। ਉਸ ਵਕਤ ਕਿਹਾ ਜਾ ਰਿਹਾ ਕਿ ਦੋ ਜ਼ਖਮੀ ਹੋਏ ਨੇ ਜਵਾਨ, ਇੱਕ ਸੀਰੀਅਸ ਹੈ ਜਿਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਿੱਦਾਂ ਹੀ ਉਹਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਪੁਲਿਸ ਵੱਲੋਂ ਵੀ ਸੈਲਫ ਡਿਫੈਂਸ ਦੇ ਵਿੱਚ ਉਸ ਸ਼ਖਸ ਦੇ ਉੱਤੇ, ਅੰਮ੍ਰਿਤਪਾਲ ਅਮਰੀ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਹਾਲਾਂਕਿ ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਜ਼ਰੂਰ ਕਰਦਾ ਹੈ, ਹੱਥਕੜੀ ਲੱਗੇ ਸਮੇਤ ਹੀ ਉਹ ਉਸ ਜਗ੍ਹਾ ਤੋਂ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਵੱਲੋਂ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਫਿਲਹਾਲ ਦੀ ਘੜੀ ਅਸੀਂ ਇਹ ਕਹਿ ਸਕਦੇ ਹਾਂ ਕਿ ਪੁਲਿਸ ਵੱਲੋਂ ਹੁਣ ਅਗਲੀ ਜਾਂਚ ਕੀਤੀ ਜਾ ਰਹੀ ਹੈ, ਇਸ ਇਲਾਕੇ ਨੂੰ ਪੂਰੇ ਸਰਚ ਕੀਤਾ ਜਾ ਰਿਹਾ ਕਿ ਆਖਿਰਕਾਰ ਇਹ ਜਿਹੜੀ ਘਟਨਾ ਇੱਥੇ ਵਾਪਰੀ ਹੈ, ਇਹ ਘਟਨਾ ਵਾਪਰਨ ਦੇ ਵਿੱਚ ਕੋਈ ਹੋਰ ਲੋਕ ਇੱਥੇ ਇਹਦੇ ਨਾਲ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ। ਤਾਂ ਅੰਮ੍ਰਿਤਪਾਲ ਅਮਰੀ ਦੀ ਜੇ ਗੱਲ ਕੀਤੀ ਤਾਂ ਅੰਮ੍ਰਿਤਪਾਲ ਅਮਰੀ ਦੇ ਉੱਤੇ 4 ਕਤਲ ਦੇ ਮਾਮਲੇ ਚੱਲਦੇ ਪਏ ਨੇ, ਤਾਂ 2 ਇਰਾਦਾ ਕਤਲ ਦੇ ਮਾਮਲੇ ਜਿਹੜੇ ਨੇ ਉਹ ਚੱਲਦੇ ਪਏ ਨੇ, ਯਾਨੀ ਕਿ 307 2 ਤੇ 302 ਜਿਹੜੀਆਂ ਨੇ ਉਹ 4 ਜਿਹੜੀਆਂ ਲੱਗੀਆਂ ਹੋਈਆਂ ਨੇ। ਤਾਂ ਫਿਲਹਾਲ ਦੀ ਘੜੀ ਪੁਲਿਸ ਵੱਲੋਂ ਹੁਣ ਹੋਰ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਕਾਫੀ ਚਿਰ ਤੋਂ ਲੋੜੀਂਦਾ ਸੀ, ਪੁਲਿਸ ਨੇ ਇਹਨੂੰ ਕਾਬੂ ਜਿੱਦਾਂ ਹੀ ਕੀਤਾ ਤਾਂ ਫਿਰ ਵੀ ਇਹ ਇਸ ਸ਼ਖਸ ਵੱਲੋਂ ਬਹੁਤ ਚਲਾਕੀ ਦੇ ਨਾਲ ਪੁਲਿਸ ਦੇ ਹੱਥਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੁਲਿਸ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਜਾਂਦੀ ਹੈ ਜਿਹੜੀ ਅੰਮ੍ਰਿਤਪਾਲ ਅਮਰੀ ਦੇ ਲੱਗ ਜਾਂਦੀ ਹੈ। ਜਿੱਦਾਂ ਹੀ ਅੰਮ੍ਰਿਤਪਾਲ ਅਮਰੀ ਦੀ ਗੋਲੀ ਲੱਗਦੀ ਹੈ ਤਾਂ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਅਮਰੀ ਜਿਹੜੀ ਆ ਉਹਦੀ ਉਹ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਦੀ ਘੜੀ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਨੂੰ ਜੇਰੇ ਇਲਾਜ ਨੇੜੇ ਦੇ ਹਸਪਤਾਲ ਦੇ ਵਿੱਚ ਭੇਜਿਆ ਗਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Jandiala Guru.